ਦੋਸਤੋ, ਮੈਂ ਹਰ ਸਾਲ ਕਣਕ ਸਟੋਰ ਕਰਦਾ ਇੱਕ ਦੇਸੀ ਤਰੀਕੇ ਨਾਲ। ਮੈਂ ਕਦੀ ਵੀ ਲਿਆ ਕੇ ਗੋਲੀਆਂ ਨਹੀਂ ਪਾਈਆਂ, ਕਿਉਂਕਿ ਗੋਲੀਆਂ ਦੇ ਵਿੱਚ ਇਹੋ ਜਿਹੀ ਗੈਸ ਹੁੰਦੀ ਹੈ ਜੋ ਕਿ ਕਣਕ ਨੂੰ ਜ਼ਹਿਰੀਲਾ ਕਰ ਦਿੰਦੀ ਹੈ। ਮੈਂ ਕਦੀ ਵੀ ਗੋਲੀਆਂ ਦੀ ਵਰਤੋਂ ਨਹੀਂ ਕੀਤੀ। ਪਰ ਦੋਸਤੋ, ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਦੇਸੀ ਤਰੀਕੇ ਨਾਲ ਕਣਕ ਨੂੰ ਸਟੋਰ ਕਿਵੇਂ ਕਰ ਸਕਦੇ ਹੋ, ਤਾਂ ਜੋ ਤੁਹਾਡੀ ਵੀ ਕਣਕ ਕਦੀ ਵੀ ਸੁਸਰੀ ਨਹੀਂ ਲੱਗੇਗੀ, ਨਾ ਹੀ ਕਣਕ ਤੁਹਾਡੀ ਖਰਾਬ ਹੋਵੇਗੀ। ਦੋਸਤੋ, ਜਿਹੜਾ ਤਰੀਕਾ ਮੈਂ ਵਰਤ ਰਿਹਾ ਉਹੀ ਤੁਸੀਂ ਵਰਤਿਆ ਜੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਦੋਸਤੋ, ਡਰਮ ਤਕਰੀਬਨ ਭਰ ਲਿਆ ਤੇ ਅਸੀਂ ਕੀ ਕੀ ਕੀਤਾ। ਸਭ ਤੋਂ ਪਹਿਲਾਂ ਅਸੀਂ ਦੋਸਤੋ ਨਿੰਮ, ਜਿਹੜੀ ਨਿੰਮ ਆ ਹੁਣ ਫੁੱਟ ਰਹੀ ਆ, ਉਹ ਨਿੰਮ ਪਾਈ ਆ। ਆਹ ਦੇਖ ਲਓ ਜੀ, ਨਿੰਮ ਪਾਈ ਜਾਂਦਾ ਬਾਈ ਕਾਲਾ। ਕਾਲਾ ਤੇ ਰਾਜੂ ਮੇਰੇ ਨਾਲ ਲੱਗੇ ਸੀਗੇ ਤੇ ਹਰ ਦੋ ਗੱਟਿਆਂ ਤੋਂ ਬਾਅਦ ਅਸੀਂ ਨਿੰਮ ਪਾਈ ਗਏ। ਤੇ ਨਾਲ ਦੋਸਤੋ ਇੱਕ ਅਸੀਂ ਡੱਬੀ ਲਈ, ਡੱਬੀ ਜਿਹੜੀ ਮਰਜ਼ੀ ਲੈ ਲਓ ਤੁਸੀਂ, ਹਾਥੀ ਦੀ ਡੱਬੀ ਲੈ ਲਓ, ਆਵੇ ਪਾਰਕ ਐਵਨਿਊ ਦੀ ਡੱਬੀ ਲਈ। ਤੇ ਜਦੋਂ ਵੀ ਲਾ ਲਓ 2-3 ਮਣ ਦਾਣੇ ਪੈ ਜਾਂਦੇ ਸੀ ਤੇ ਇੱਕ ਡੱਬੀ ਜਾਂ ਦੋ ਡੱਬੀਆਂ ਹੀ ਪਾ ਦਿੰਦੇ ਸੀ। ਤਾਂ ਇਸ ਤਰੀਕੇ ਨਾਲ ਅਸੀਂ ਸਟੋਰ ਕਰਦੇ। ਤੁਹਾਨੂੰ ਲਾਸਟ 'ਤੇ ਵੀ ਦੱਸਦੇ ਹਾਂ ਵੀ ਉਹਨੂੰ ਬੰਦ ਕਿਵੇਂ ਕਰਨਾ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਕਣਕ ਪਾਉਣੀ ਸਟਾਰਟ ਕਰਨੀ, ਉਸ ਤੋਂ ਪਹਿਲਾਂ ਤੁਸੀਂ ਯਾਨੀ ਕਿ ਲਾ ਲਓ ਵੀ ਪਾਈਆ ਬੜੀ ਨਿੰਮ ਤੁਸੀਂ ਥੱਲੇ ਪਾਉਣੀ ਆ ਫਰਸ਼ 'ਤੇ। ਉਸ ਤੋਂ ਬਾਅਦ ਤੁਸੀਂ ਕਣਕ ਸਟੋਰ ਕਰਦੇ ਰਹਿਣਾ। ਤੇ ਘੱਟੋ ਘੱਟ ਦੋਸਤੋ ਇਸ ਸਾਲ ਅਸੀਂ 30 ਮਣ ਕਣਕ ਰੱਖੀ ਆ। ਤੇ ਦੋ ਮੇਰੇ ਵੀਰ ਆ, ਰਾਜੂ ਤੇ ਕਾਲਾ, ਇਹ ਦੋਵੇਂ ਮੇਰੇ ਨਾਲ ਹੈਲਪ ਕਰਾਉਣ ਆਏ ਆ। ਤੇ ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ ਵੀ ਜਦੋਂ ਵੀ ਕਣਕ ਤੁਸੀਂ ਸਟੋਰ ਕਰਨੀ ਆ ਤਾਂ ਘੱਟੋ ਘੱਟ ਵੀ ਕਣਕ ਨੂੰ 3 ਤੋਂ 4 ਦਿਨ ਵੱਢੀ ਨੂੰ ਹੋਏ ਹੋਣ, ਤਾਂ ਜੋ ਕਣਕ ਜੇਕਰ ਮਾੜੀ ਮੋਟੀ ਗਿੱਲੀ ਆ ਤਾਂ ਸੁੱਕ ਜੇ। ਤੇ ਦੂਜੀ ਗੱਲ ਆ, ਜਦੋਂ ਵੀ ਸੁਬਾਹ ਹੋਵੇ ਤਾਂ ਠੰਡੇ ਵੇਲੇ ਤੁਸੀਂ ਕਣਕ ਸਟੋਰ ਕਰਨੀ ਆ। ਹਾਲਾਂਕਿ ਮੈਂ ਥੋੜ੍ਹੀ ਜਿਹੀ ਧੁੱਪ ਚੜ੍ਹਾ ਲਈ ਆ, ਕਿਉਂਕਿ ਨਿੰਮ ਨਹੀਂ ਮਿਲੀ ਸੀ, ਕਿਉਂਕਿ ਨਿੰਮ ਐਰਕੀ ਲੇਟ ਫੁੱਟੀ ਆ ਤੇ ਇਸ ਕਰਕੇ ਮੈਂ ਨਿੰਮ ਥੋੜ੍ਹੀ ਜਿਹੀ ਆਂਢ ਗੁਆਂਢ ਤੋਂ ਇਕੱਠੀ ਕਰਕੇ ਲਿਆਇਆ। ਤਾਂ ਦੋਸਤੋ, ਜਿਹੜੇ ਕਣਕ ਵੀਰ ਸਾਫ਼ ਕਰਕੇ ਰੱਖਦੇ ਹਨ, ਉਹ ਸਾਫ਼ ਕਰਕੇ ਬਿਲਕੁਲ ਵੀ ਨਾ ਰੱਖਣ, ਕਿਉਂਕਿ ਸਾਫ਼ ਕਰਨ ਨਾਲ ਕਣਕ ਬਿਲਕੁਲ ਸਾਫ਼ ਹੋ ਜਾਂਦੀ ਹੈ। ਜਿਹੜੇ ਕਿ ਵਿੱਚ ਉਹਦੇ ਕੱਖ ਕਾਰਨ ਰਹਿਣੇ ਚਾਹੀਦੇ ਆ, ਇਸ ਕਾਰਨ ਵੀ ਕਣਕ ਤੁਹਾਡੀ ਖਰਾਬ ਨਹੀਂ ਹੋਵੇਗੀ। ਤਾਂ ਦੋਸਤੋ, ਦੂਜੀ ਗੱਲ ਇਹ ਆ ਵੀ ਕਣਕ ਤੁਹਾਡੀ ਛਾਵੇਂ ਪਈ ਹੋਣੀ ਚਾਹੀਦੀ ਜਦੋਂ ਵੀ ਤੁਸੀਂ ਸਟੋਰ ਕਰਨੀ ਆ, ਧੁੱਪੇ ਨਹੀਂ ਹੋਣੀ ਚਾਹੀਦੀ। ਜਿਵੇਂ ਕਿ ਅਸੀਂ ਆਹ ਦੇਖ ਲਓ, ਛਾਵੇਂ ਰੱਖੀ ਸੀ, ਥੱਲੇ ਤੱਪੜ ਵਿਛਾਇਆ ਸੀਗਾ ਤੇ ਉਸ ਤੋਂ ਬਾਅਦ ਦੋ ਜਣੇ ਭਰੀ ਗਏ। ਤੇ ਆਹ ਦੇਖ ਲਓ ਜੀ, ਡਰਮ ਫੁੱਲ ਭਰ ਗਿਆ। ਹੁਣ ਜਦੋਂ ਤੁਸੀਂ ਡਰਮ ਫੁੱਲ ਭਰਨਾ, ਪੱਧਰ ਕਰਕੇ ਬਹੁਤ ਸਾਰੀ ਨਿੰਮ ਤੁਸੀਂ ਉੱਤੇ ਪਾ ਦੇਣੀ। ਨਿੰਮ ਸਾਡੇ ਕੋਲੋਂ ਥੁੜ ਗਈ ਸੀ, ਉਸ ਤੋਂ ਬਾਅਦ ਮੈਂ ਨਵੀਂ ਨਿੰਮ ਲਿਆ ਕੇ ਉੱਤੇ ਦੁਬਾਰਾ ਪਾਈ। ਹੁਣ ਅਸੀਂ ਠੋਕ ਕੇ ਕਰਤਾ ਬੰਦ। ਤੇ ਦੋਸਤੋ, ਸਾਲ ਵਧੀਆ ਨਿਕਲੂਗਾ, ਜਮਾਂ ਖਰਾਬ ਨਹੀਂ ਹੋਵੇਗੀ ਕਣਕ ਬਿਲਕੁਲ ਵੀ। ਅਸੀਂ ਇਹ ਸਕੀਮ 10 ਸਾਲਾਂ ਤੋਂ ਕਰ ਰਹੇ ਹਾਂ, ਅਸੀਂ ਕੋਈ ਐਕਸਟਰਾ ਗੋਲੀ ਨਹੀਂ ਪਾਈ, ਅਸੀਂ ਨਿੰਮ ਤੇ ਇਕੱਲੀ ਡੱਬੀਆਂ ਦੀ ਵਰਤੋਂ ਕਰਦੇ ਹਾਂ। ਬਾਕੀ ਠੰਡੇ ਵੇਲੇ ਅਸੀਂ ਕਣਕ ਸਟੋਰ ਕਰਦੇ ਹਾਂ। ਵੀਡੀਓ ਚੰਗੀ ਲੱਗੀ ਤਾਂ।